ਇੰਡੀਆ ਦੇ ਸਾਥੀਆਂ ਦਾ ਇਲੈਕਟ੍ਰੋਨਿਕ মিডিਆ ਪਿੰਪੀਡਿਆ ਸੋਸ਼ਲ ਮੀਡੀਆ মিডিਆ ਦੇ ਸਾਰੇ ਪਲੇਟਫਾਰਮ ਦੇ ਸਾਰੇ ਜਰਨਲਿਸਟ ਭਰਾਵਾਂ ਦਾ ਪਹਿਣਾ ਦਾ ਬਹੁਤ-ਬਹੁਤ ਸਵਾਗਤ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਗੁਰੂ ਸਾਹਿਬਾਨ ਦਾ ਤਿੰਨ ਸੱਦਾਵਾਂ ਸਿਖਿ ਦੀ ਰਿਹੜਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਦੁਨੀਆ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬਾਨ ਦੁਆਰਾ ਦਿੱਤੀ ਅਦੁੱਤੀ ਸ਼ਹਾਦਤ ਅਦੁੱਤੀ ਕਰਵਾਨੇ ਨੂੰ ਪਹੁੰਚਾਉਣ ਤੇ ਪਹੁੰਚਿਓ ਤੁਹਾਡਾ ਸਾਰਿਆਂ ਦਾ ਪੰਜਾਬ ਸਰਕਾਰ ਵੱਲੋਂ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਕਿਉਂਕਿ ਅਸੀਂ ਸਾਰੇ ਜਿੰਨੇ ਵੀ ਮਹਾਪੁਰਖ ਜਿੰਨੇ ਵੀ ਗੁਰੇ ਗਿਆਨੀ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧਿਤ ਰੱਖਦੇ ਨੇ ਉਹਨਾਂ ਨੂੰ ਅਸੀਂ ਅੱਗੇ ਲਾ ਕੇ ਪੰਜਾਬ ਸਰਕਾਰ ਨੇ ਆ ਪਿੱਛੇ ਲੈ ਕੇ ਇਸ ਇਵੈਂਟ ਦੀ ਦੁਆਰਾ ਅਸੀਂ ਮਨਾ ਰਹੇ ਹਾਂ ਜਿਸ ਦੇ ਵਿੱਚ ਸ੍ਰੀ ਗੁਰਤੇਜ ਬਾਹੜਾ ਜੀ ਦੀ ਸਹਾਦਤ ਸਤਵ ਮਹਾਨ ਸ਼ਹਾਦਤ ਪਾਈ ਮਤੀ ਦਾ ਜੀ ਦੀ ਸ਼ਹਾਦਤ ਪਾਈ ਸਰਦੀ ਦਾ ਜੀ ਦੀ ਸ਼ਹਾਦਤ ਪਾਈ ਗਿਆਲਾ ਜੀ ਦੀ ਸ਼ਹਾਦਤ ਇਹ ਵੱਡੀਆਂ ਸ਼ਹਾਦਤਾਂ ਜਿਨ੍ਹਾਂ ਨੇ ਮੈਂ ਸਮਝਦਾ ਜੋ ਅੱਜ ਦਾ ਭਾਰਤ ਆ ਉਸ ਭਾਰਤ ਨੂੰ ਕਾਇਮ ਰੱਖਣ ਦੇ ਲਈ ਅੱਜ ਆਜ ਦਾ ਦੇਸ਼ ਆ ਹਿੰਦੁਸਤਾਨ ਆ ਉਸ ਹਿੰਦੁਸਤਾਨ ਨੂੰ ਕਾਇਮ ਰੱਖਣ ਦੇ ਲਈ ਕੁਰਬਾਨੀਆਂ ਦਿੱਤੀਆਂ ਸੀ ਅੱਜ ਤੋਂ ਠੀਕ 350 ਸਾਲ ਪਹਿਲਾਂ ਪਰ ਲੇਕਿਨ ਅੱਜ ਬਹੁਤ ਹੀ ਅਫਸੋਸ ਵਾਲੀ ਗੱਲ ਆ ਕਿ ਦੇਸ਼ ਦਾ ਜਿਹੜਾ ਹੁਕਮਰਾਨ ਆ ਦੇਸ਼ ਦੀ ਭਾਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੇਸ਼ ਦੇ ਸਾਡੇ ਚੰਡੀਗੜ੍ਹ ਨੂੰ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ ਸਾਡੇ 350 ਸਾਲ ਪਹਿਲਾਂ ਸਾਡੇ ਗੁਰੂਆਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਲਈ ਆਪਣਾ ਬਲੀਦਾਨ ਦਿੱਤਾ ਔਰ ਦੇਸ਼ ਇੱਕ ਮੁੱਠ ਰੱਖਿਆ ਦੇਸ਼ ਦੀ ਨੂੰ ਕਾਇਮ ਰੱਖਿਆ ਪਰ ਲੇਕਿਨ ਅੱਜ ਉਸੇ ਤਰੀਕੇ ਦੇ ਨਾਲ ਜਦੋਂ ਉਦੋਂ ਜ਼ਾਲਮ ਆਮ ਲੋਕਾਂ ਤੇ ਹਮਲਾ ਕਰ ਰਹੇ ਸੀ ਆਮ ਲੋਕਾਂ ਨੂੰ ਖਤਮ ਕਰ ਰਹੇ ਸੀ ਅੱਜ ਉਸੇ ਤਰੀਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਹਰ ਕੋਨਰ ਤੇ ਹਮਲਾ ਮਾਰ ਰਹੀ ਆ ਵੱਡੀਆਂ ਧਾਰਨਾ ਨੇ ਜੀਆਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਦੀ ਅਰੋਸ ਸਭਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਅੱਜ ਤੋਂ ਠੀਕ 5-6 ਸਾਲ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆ ਕੇ ਭਾਰਤ ਦੀ ਖੇਤੀ ਤੇ ਪੰਜਾਬ ਦੀ ਖੇਤੀ ਤੇ ਕਬਜ਼ਾ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਇਹ ਸਾਰੀਆਂ ਕੋਸ਼ਿਸ਼ਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਸੂਰਬੀ ਵਾਹਕ ਲੋਕਾਂ ਨੇ ਇੱਕ ਮੋਠੋ ਕੇ ਇੱਕ ਜਟੋ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਪਰ ਲੇਕਿਨ ਅੱਜ ਉਸੇ ਤਰੀਕੇ ਜਿਵੇਂ ਠੀਕ 350 ਸਾਲ ਪਹਿਲਾਂ ਜ਼ਾਲਮ ਹਮਲਾ ਕਰ ਰਹੇ ਸੀ ਜਦੋਂ ਪੰਡਿਤ ਕਿਰਪਾ ਰਾਮ ਜੀ ਸ਼੍ਰੀਨਗਰ ਤੋਂ ਚੱਲ ਕੇ ਆਏ ਸੀਗੇ ਔਰ ਉਹਨੇ ਆ ਕੇ ਗੁਰੂ ਸਾਹਿਬਾਨ ਅੱਗੇ ਫਰਿਆਦ ਕੀਤੀ ਸੀ ਕਿ ਸਾਡਾ ਧਰਮ ਸੰਕਟ ਦੇ ਵਿੱਚ ਆ ਔਰ ਗੁਰੂ ਸਾਹਿਬਾਨ ਨੇ ਦਿੱਲੀ ਦੇ ਚਾਂਦਨੀ ਚੌਕ ਜਾ ਕੇ ਸ਼ਹਾਦਤ ਦਿੱਤੀ ਸੀ ਔਰ ਧਰਮ ਨੂੰ ਬਚਾਇਆ ਸੀ ਧਰਮ ਦੀ ਰੱਖਿਆ ਕੀਤੀ ਸੀ ਮੈਂ ਸਮਝਦਾ ਅੱਜ ਦੇਸ਼ ਦੇ ਸ਼ਾਸਕ ਦੇਸ਼ ਦੇ ਉੱਤੇ ਕਾਬਜ਼ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਉਹਦੀ ਰੂਹ ਆਪਣੀ ਹੈ ਉਸੇ ਤਰੀਕੇ ਜਿਵੇਂ ਹਿਟਲਰ ਦੁਨੀਆ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀਗਾ ਉਸੇ ਤਰੀਕੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ 'ਤੇ ਕਬਜ਼ਾ ਕਰਨਾ ਚਾਹੁੰਦੀ ਆ ਲੋਕਤੰਤਰ ਨਹੀਂ ਨਹੀਂ ਲੋਕਤੰਤਰ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਦੇ ਰਹੇ ਧੱਕੇ ਦੇ ਰਹੇ ਧੋਖੇ ਦੇ ਰਹੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਇੱਕ ਚੀਜ਼ 131 ਵੀ ਸੌ ਜਿਹੜੀ ਚੰਡੀਗੜ੍ਹ ਦਾ ਯੂਟੀ ਦਾ ਸਟੇਟਸ ਆ ਇਹਦੇ ਤੇ ਪੰਜਾਬ ਦਾ ਬਹੁਤ ਵੱਡਾ ਕਲੇਮ ਆ ਬਹੁਤ ਲੰਬੇ ਆਸੇ ਤੋਂ ਇਹ ਜਿਹੜਾ ਮੈਟਰ ਆ ਉਹ ਕੇਂਦਰ ਸਰਕਾਰ ਕੋਲੇ ਪੈਂਡਿੰਗ ਪਿਆਗਾ ਕੋਈ ਵੀ ਸੈਂਟਰ ਦੀ ਪਾਰਟੀ ਚਾ ਕਾਂਗਰਸ ਪਾਰਟੀ ਆਈ ਹੋਵੇ ਚਾਹੇ ਕਾਦਰ ਬੀਜੇਪੀ ਦੀ ਸੈਂਟਰ ਦੀ ਸਾਂਝੀ ਸਰਕਾਰ ਹੋਵੇ ਜਾਂ ਹੁਣ ਐਂਡੀਐਡੀ ਸਰਕਾਰ ਹੋਵੇ ਉਹ ਪੰਜਾਬ ਨੂੰ ਦੇਣ ਦੀ ਬਜਾਏ ਵੱਡਾ ਹਮਲਾ ਕੀਤਾਗਾ ਜਿਹੜਾ ਸਾਰੇ ਆ ਜਿਹੜਾ ਅਗਲਾ ਸੈਸ਼ਨ ਆ ਰਿਹਾ ਉਹ ਸੈਸ਼ਨ ਦੇ ਅੰਦਰ ਚੰਡੀਗੜ੍ਹ ਦਾ ਪ੍ਰੈਜੈਂਟ ਸਟੇਟ ਦਾ ਉਹਨੂੰ ਖਤਮ ਕਰਨ ਦੀ ਚਾਲ ਪਾਕੀ ਜਨਤਾ ਪਾਰਟੀ ਚੱਲ ਰਹੀ ਹੈ ਪੰਜਾਬ ਵੀ ਅਣਖ ਨੂੰ ਬੰਗਾਰ ਰਹੀ ਆ ਪੰਜਾਬ ਦੇ ਅਣਖੀਲੇ ਖੂਨ ਨੂੰ ਬੰਗਾਰ ਰਹੀ ਆ ਹਮੇਸ਼ਾ ਪੰਜਾਬ ਦੇ ਐਸੇ ਧੜਬੀਆਂ ਦਾ ਮੂੰਹ ਤੋੜ ਜਵਾਬ ਦਿੱਤਾਗਾ ਇਹ ਪੰਜਾਬ ਦੀ ਹਿਸਟਰੀ ਰਹੀ ਆ ਪੰਜਾਬੀਆਂ ਦੀ ਹਿਸਟਰੀ ਰਹੀ ਆ ਜਿਨ੍ਹਾਂ ਕਰੇ ਪੰਜਾਬ ਤੇ ਹਮਲਾ ਕੀਤਾ ਉਹਨਾਂ ਧੜਬੀਆਂ ਨੂੰ ਮੂੰਹ ਤੇ ਖਾਣੇ ਪਈ ਆ ਅੱਜ ਉਸੇ ਤਰੀਕੇ ਭਾਜੀਪੀ ਜਿਹੜੀ ਆ ਇੱਕ ਧੜਬੀਆਂ ਦੇ ਰੂਪ ਦੇ ਅੰਦਰ ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ ਪੰਜਾਬ ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ ਸਾਡੇ ਕੁਦਰਤੀ ਸਾਧਨ ਸਾਡੇ ਪਾਣੀ ਸਾਡੀ ਪੜ੍ਹਾਈ ਐਜੂਕੇਸ਼ਨ ਚੰਡੀਗੜ੍ਹ ਯੂਨੀਵਰਸਿਟੀ ਦੋਸਤ ਕਾਲਜ ਉਹਨਾਂ ਦੇ ਕਬਜ਼ਾ ਕਰਨਾ ਚਾਹੁੰਦੀ ਆ ਅੱਜ ਜਿਹੜੀ ਸਾਡੀ ਚੰਡੀਗੜ੍ਹ ਦੇ ਅੰਦਰ ਸਾਡਾ ਕਲੇਮ ਆ ਪੰਜਾਬ ਦਾ ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਜੋ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਉਸ ਨੂੰ ਪੰਜਾਬ ਦੇ ਪਿੰਡਾਂ ਵਿੱਚ ਉਚਾਰਿਆ ਗਿਆ ਸੀ ਔਰ ਸਾਂਝੀ ਰਾਜਤਾਨੀ ਬਣਾਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ ਵਿੱਚ हरियाणा ਆਪਣੀ ਰਾਜਧਾਨੀ ਬਣਾ ਲੂਗਾ ਔਰ ਪੰਜਾਬ ਨੂੰ ਜਿਹੜਾ ਚੰਡੀਗੜ੍ਹ ਆ ਪੰਜਾਬ ਦੀ ਰਾਜਧਾਨੀ ਬਣੀ ਰਹੂਗੀ ਪਰ ਲੇਕਿਨ ਅਫਸੋਸ ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਜਿੰਕੇ ਅੱਜ ਦੇ ਜ਼ਾਲਮ ਰਾਜੇ ਆ ਜ਼ਾਲਮ ਜਿਹੀ ਮੋਤੀ ਸਰਕਾਰ ਆ ਜਿਹਦੇ ਵਿੱਚ ਮੈਨੂੰ ਲੱਗਦਾ ਹੈ ਹਿਟਲਰ ਦੀ ਆਤਮਾ ਆ ਚੁੱਕੀ ਆ ਹਰਮ ਜੇਬ ਦੀ ਆਤਮਾ ਆ ਚੁੱਕੀ ਆ ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ ਔਰ ਉਹ ਵੀ ਉਸ ਸਮੇਂ ਜਦੋਂ ਸਿੱਖਾਂ ਦੇ 300 ਸਾਲਾ ਸਿੱਖੀ ਦਾਹਾੜਾ ਮਨਾ ਰਹੇ ਹੋ ਉਹ ਵੀ ਉਸ ਸਮੇਂ ਉਸ ਧਰਤੀ ਦੇ ਉੱਤੇ ਇਹ ਧਰਤੀ ਦੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਲੱਖਾਂ ਹੀ ਕੁਰਬਾਨੀਆਂ ਦੇ ਕੇ ਦੇਸ਼ ਦੀ ਏਕਤਾ ਤੇ ਖੜਤਾ ਨੂੰ ਕਾਇਮ ਰੱਖਿਆ ਪਰ ਲੇਕਿਨ ਪੰਜਾਬ ਦੇ ਲੋਕ ਇਕੱਠ ਨੇ ਇੱਕ ਮੁੱਟ ਨੇ ਭਾਰਤੀ ਜਨਤਾ ਪਾਰਟੀ ਨੂੰ ਸਿੱਧਾ ਥੋਕ ਕੇ ਜਵਾਬ ਦੇਵਾਂਗੇ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਅਸੀਂ ਸਰਕ ਤੋਂ ਲੈ ਕੇ ਸੰਸਦ ਤੱਕ ਹਰ ਹਿੱਲਾ ਵਰਤਾਂਗੇ ਚੰਡੀਗੜ੍ਹ ਜਿਹੜਾ ਪੰਜਾਬ ਦਾ ਰਹੂਗਾ ਜਿਹੜਾ ਵੀ ਚੰਡੀਗੜ੍ਹ ਵੱਲ ਅੱਖ ਕਰੂੰਗਾ ਜਿਹੜਾ ਵੀ ਪੰਜਾਬ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇਖੂਗਾ ਬਿਲਕੁਲ ਉਹਨੂੰ ਠੋਕਮਾ ਮੂੰਹ ਤੋੜ ਜਵਾਬ ਪੰਜਾਬ ਦਾ ਹਰ ਇੱਕ ਨਾਗਰਿਕ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇਊਗੀ ਬਿਲਕੁਲ ਚੰਡੀਗੜ੍ਹ ਤੇ ਕਬਜ਼ਾ ਨਹੀਂ ਦੇਵਾਂਗੇ ਅਸੀਂ ਬਾਰ ਬਾਰ ਦਰਉਣਾ ਆ ਭਾਰਤ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾਵੇ ਜਿੰਨੇ ਮਰਜ਼ੀ ਤਾਕਤ ਦਿਖਾਵੇ ਪਰ ਲੇਕਿਨ ਇਹ ਜਿਹੜੀ ਪੰਜਾਬ ਦੇ ਅਣਖੀਲੇ ਲੋਕਾਂ ਨੂੰ ਬੰਗਾਰ ਆ ਇਹ ਬੰਗਾਰ ਜਿਹੜੀ ਆ ਮੂੰਹ ਤੋੜ ਜਵਾਬ ਦਿੱਤੀ ਆ ਪਹਿਲਾਂ ਵੀ ਪਹਿਲਾਂ ਵੀ ਜਦੋਂ ਵੀ ਧਰਮੀਆਂ ਨੇ ਪੰਜਾਬ ਬਾਰੇ ਕਿਹਾ ਜਦੋਂ ਚਾਹੇ ਕਾਂਗਰਸ ਪਾਰਟੀ ਨੇ ਪੰਜਾਬ ਤੇ ਹਮਲੇ ਕੀਤੇ ਸਾਰੇ ਜਾਣਦੇ ਨੇ ਕਿ ਇਤਿਹਾਸਾ ਉਸੇ ਤਰੀਕੇ ਦਾ ਡਿਜ਼ਾਈਨ ਉਸੇ ਤਰੀਕੇ ਦੇ ਤੌਰ ਪ੍ਰਿਕਾ ਜਿਹੜੇ ਨੇ ਕਿ ਅੱਜ ਭਾਰਤ ਜਨਤਾ ਪਾਰਟੀ ਬਣਾ ਰਹੀ ਆ ਪੰਜਾਬ ਦੇ ਅੰਦਰ ਖੂਨ ਦੀ ਖੋਲੀ ਭਾਰਤ ਜਨਤਾ ਪਾਰਟੀ ਖੜਨਾ ਚਾਹੁੰਦੀ ਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪਰ ਲੇਕਿਨ ਅਸੀਂ ਬੜੀ ਡੰਕੇ ਦੀ ਤੋਰ ਤੇ ਕਹਿਨੇ ਆ ਆਮ ਆਦਮੀ ਪਾਰਟੀ ਵੱਲੋਂ ਸਰਬ ਭਗਵਾਨ ਸਿਮਰਦੀ ਵੱਲੋਂ ਸਾਡੀ ਸਰਕਾਰ ਵੱਲੋਂ ਅਸੀਂ ਡੱਕ ਕੇ ਪੰਜਾਬ ਦੀ ਚੰਡੀਗੜ੍ਹ ਦੀ ਰਾਜਧਾਨੀ ਦੀ ਰਾਖੀ ਕਰਾਂਗੇ ਜਿਹੜਾ ਵੀ ਧੜਵੀ ਬਣ ਕੇ ਇੱਧਰ ਆਇਆ ਉਹਨੂੰ ਅਸੀਂ ਸਾਰੇ ਇਕਜੁੱਟ ਹੋ ਕੇ ਇੱਕ ਮੁੱਠ ਹੋ ਕੇ ਐਸਾ ਜਵਾਬ ਦੇਵਾਂਗੇ ਕਿ ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾ ਯਾਦ ਰੱਖਣਗੀਆਂ ਉਹਦੀਆਂ ਆਉਣ ਵਾਲੀਆਂ 10 ਪੀੜ੍ਹੀਆਂ ਯਾਦ ਰੱਖਣਗੀਆਂ ਕਿ ਪੰਜਾਬ ਤੇ ਹਮਲਾ ਕੀਤਾ ਸੀ ਕਿੱਡਾ ਪਾਲੂ ਪਿਆ ਬਹੁਤ ਬਹੁਤ ਥੈਂਕ ਯੂ ਸ਼ੁਕਰੀਆ ਇੰਡੀਆ ਦੇ ਸਾਥੀਆਂ ਦਾ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸੋਸ਼ਲ মিডিਆ মিডিਆ ਦੇ ਸਾਰੇ ਪਲੇਟਫਾਰਮ ਦੇ ਸਾਰੇ ਜਰਨਲਿਸਟ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਗੁਰੂ ਸਾਹਿਬਾਨ ਦਾ ਇਹਨਾਂ ਸਪਦਾਵਾਂ ਸ਼ਹੀਦੀ ਦਿਹਾੜਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਦੁਨੀਆ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬਾਨ ਦੁਆਰਾ ਦਿੱਤੀ ਅਨੁਤੀ ਸ਼ਹਾਦਤ ਅਦੁੱਤੀ ਕੁਰਬਾਨੀ ਨੂੰ ਪਛਾਣਦੇ ਦੀ ਪਹੁੰਚਿਓ ਤੁਹਾਡਾ ਸਾਰਿਆਂ ਦਾ ਪੰਜਾਬ ਸਰਕਾਰ ਵੱਲੋਂ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਕਿਉਂਕਿ ਅਸੀਂ ਸਾਰੇ ਜਿੰਨੇ ਵੀ ਮਹਾਪੁਰਖ ਜਿੰਨੇ ਵੀ ਗੁਣੀ ਗਿਆਨੀ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਅਸੀਂ ਅੱਗੇ ਲਾ ਕੇ ਪੰਜਾਬ ਸਰਕਾਰ ਨੇ ਆ ਪਿੱਛੇ ਰਹਿ ਕੇ ਇਸ ਈਦੀ ਦੁਆਰਾ ਅਸੀਂ ਮਨਾ ਰਹੇ ਹਾਂ ਜਿਸ ਦੇ ਵਿੱਚ ਸ੍ਰੀ ਗੁਰਤੇਜ ਬਾਹੜਾ ਦੀ ਦੀ ਸ਼ਹਾਦਤ ਸਤਿ ਸਭ ਤੋਂ ਮਹਾਨ ਸ਼ਹਾਦਤ ਪਾਈ ਮਤੀ ਦਾ ਦੀ ਸ਼ਹਾਦਤ ਪਾਈ ਸਦੀ ਦਾ ਦੀ ਸ਼ਹਾਦਤ ਪਾਈ ਜਾਲਾ ਦੀ ਵੀ ਸ਼ਹਾਦਤ ਇਹ ਵੱਡੀਆਂ ਸ਼ਹਾਦਤਾਂ ਜਿਨ੍ਹਾਂ ਨੇ ਮੈਂ ਸਮਝਦਾ ਜੋ ਅੱਜ ਦਾ ਭਾਰਤ ਆ ਉਸ ਭਾਰਤ ਨੂੰ ਕਾਇਮ ਰੱਖਣ ਦੇ ਲਈ ਅੱਜ ਅੱਜ ਦਾ ਦੇਸ਼ ਆ ਹਿੰਦੁਸਤਾਨ ਆ ਉਸ ਹਿੰਦੁਸਤਾਨ ਨੂੰ ਕਾਇਮ ਰੱਖਣ ਦੇ ਲਈ ਕੁਰਬਾਨੀਆਂ ਦਿੱਤੀਆਂ ਸੀ ਅੱਜ ਤੋਂ ਠੀਕ 350 ਸਾਲ ਪਹਿਲਾਂ ਪਰ ਲੇਕਿਨ ਅੱਜ ਬਹੁਤ ਹੀ ਅਫਸੋਸ ਵਾਲੀ ਗੱਲ ਆ ਕਿ ਦੇਸ਼ ਦਾ ਜਿਹੜਾ ਹੁਕਮਰਾਨ ਆ ਦੇਸ਼ ਦੀ ਭਾਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੇਸ਼ ਦੇ ਸਾਡੇ ਚੰਡੀਗੜ੍ਹ ਨੂੰ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ 350